ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਕਹਿੰਦੇ ਆ ਵੀ ਕਿਸੇ ਨੂੰ ਨਾ ਤਾਂ ਝੂਠੀ ਸਲਾਹ ਦੇਣੀ ਚਾਹੀਦੀ ਹੈ, ਨਾ ਹੀ ਸੱਚੀ ਸਲਾਹ, ਕਿਉਂਕਿ ਅੱਜ ਕੱਲ੍ਹ ਕੋਈ ਵੀ ਸੁਣਨ ਨੂੰ ਤਿਆਰ ਨਹੀਂ ਹੈਗਾ ਕਿਸੇ ਦੀ ਗੱਲ। ਸਲਾਹਾਂ ਤਾਂ ਬਿਲਕੁਲ ਹੀ ਨਹੀਂ, ਕਿਉਂਕਿ ਜ਼ਮਾਨਾ ਹੀ ਹੈ ਨਹੀਂ, ਜ਼ਮਾਨਾ ਚੇਂਜ ਹੋ ਗਿਆ ਹੈ, ਦੁਨੀਆ ਬਦਲ ਗਈ ਹੈ। ਸਲਾਹਾਂ ਸਲੂਹਾਂ ਦੇਣੇ ਵਾਲੇ ਬੰਦੇ ਤੁਹਾਨੂੰ ਬਹੁਤ ਮਿਲ ਜਾਣਗੇ ਆਮ ਤੁਹਾਡੀ ਸੁਸਾਇਟੀ 'ਚ। ਮੈਂ ਵੀ ਨਾ ਇੱਕ ਵਾਰੀ ਸਲਾਹ ਦੇਣ ਦੀ ਕੋਸ਼ਿਸ਼ ਕੀਤੀ ਸੀਗੀ ਆਪਣੀ ਵੀਡੀਓ ਦੇ ਵਿੱਚ ਵੀ। ਮੈਂ ਵੈਸੇ ਜ਼ਿਆਦਾਤਰ ਆਪਣੇ ਐਕਸਪੀਰੀਅੰਸ ਹੀ ਸ਼ੇਅਰ ਕਰਦਾ ਹੁੰਦਾ, ਪਰ ਉਸ ਵੀਡੀਓ ਤੋਂ ਬਾਅਦ ਮੈਂ ਸਿੱਖਿਆ ਲਈ ਹੈ ਵੀ ਇਹ ਕੰਮ ਨਹੀਂ ਕਰਨੇ। ਉਹ ਵੀ ਵੀਡੀਓ ਵੀ ਦੱਸਦਾ ਤੁਹਾਨੂੰ। ਮੇਰਾ ਨਾਮ Babbu Panesar ਹੈ, ਸੋਸ਼ਲ ਮੀਡੀਆ ਦਾ ਨਾਮ। ਖੁਦ ਦਾ ਜੋ ਓਰੀਜਨਲ ਨਾਮ ਹੈ ਉਹ ਦਵਿੰਦਰ ਸਿੰਘ ਹੈ ਤੇ ਚੈਨਲ ਮੇਰਾ ਹੈਗਾ ਪਨੇਸਰ, ਤੇ ਮੈਂ ਆਮ ਜਿਹੇ ਵਿਸ਼ਿਆਂ ਤੇ ਵੀਡੀਓ ਪਾਉਂਦਾ ਹੁੰਦਾ ਹੈ। ਠੀਕ ਹੈ ਜੀ, ਮਤਲਬ ਕਾਫੀ ਦੇਰ ਤੋਂ ਮੈਂ ਇਹ ਚੇਂਜ ਕੀਤਾ ਹੈ, ਆਮ ਹਲਕੇ ਫੁਲਕੇ ਵਿਸ਼ੇ। ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾਂ ਤਾਂ ਮੈਂ ਉਹ ਜ਼ਿਕਰ ਕਰ ਦੇਵਾਂ ਵੀ ਸਲਾਹ ਵਾਲਾ ਵੀਡੀਓ ਦਾ। ਮੈਂ ਨਾ ਵੀਡੀਓ ਪਾਈ ਸੀਗੀ 2-3 ਸਾਲ ਪਹਿਲਾਂ ਵਿਹਲੇ ਲੋਕਾਂ ਤੇ, ਤੇ ਮੈਂ ਆਪਣੀ ਗਲਤੀ ਮੰਨਦਾ, ਮੈਨੂੰ ਪਾਣੀ ਨਹੀਂ ਸੀ ਚਾਹੀਦੀ। ਜਦ ਮੈਂ ਵੀਡੀਓ ਪਾਈ ਤਾਂ ਯੂਟਿਊਬ ਤੇ ਤਾਂ ਚਲੋ ਠੀਕ ਠਾਕ, ਕੋਈ ਐਡਾ ਕੋਈ ਕਿਸੇ ਨੇ ਗਲਤ ਕਮੈਂਟ ਕੀਤਾ ਨਹੀਂ, ਪਰ ਫੇਸਬੁੱਕ ਤੇ ਬਹੁਤ ਜਣਿਆਂ ਨੇ ਇਤਰਾਜ਼ ਕੀਤਾ ਸੀਗਾ ਇਸ ਵੀਡੀਓ ਦਾ। ਹੁਣ ਇਹ ਨਹੀਂ ਪਤਾ ਵੀ ਉਹ ਕਿਹੜੇ ਬੰਦੇ ਸੀਗੇ। ਉਹਨੇ ਕਾਫੀ ਇਤਰਾਜ਼ ਕੀਤਾ ਵੀ ਤੂੰ ਕਿੱਦਾਂ ਵੀਡੀਓ ਪਾ ਸਕਦਾ, ਕਿਸੇ ਨੂੰ ਕਿੱਦਾਂ ਕਹਿ ਸਕਦਾ ਵੀ ਫਲਾਨੇ ਬੰਦੇ ਵਿਹਲੇ ਐ, ਵਿਹਲੜ ਐ, ਜਾਂ ਆਹ ਐ, ਇੱਦਾਂ ਐ, ਉੱਦਾਂ ਐ। ਮੇਰਾ ਵੈਸੇ ਵੀਡੀਓ ਦਾ ਮਕਸਦ ਸੀਗਾ ਵੀ ਉਹ ਵੀਡੀਓ ਦੇ ਵਿੱਚ ਇਹ ਦੱਸ ਸਕਾਂ ਵੀ ਪੰਜਾਬ 'ਚ ਕਿੰਨੇ ਲੋਕ ਵਿਹਲੇ ਐ, ਬਾਬਿਆਂ ਮਗਰ, ਵਿਹਲੜ ਬਾਬਿਆਂ ਮਗਰ ਲੱਗੇ ਹੋਏ ਆ, ਇੱਦਾਂ ਦੀ ਕੁਛ ਪਾਈ ਸੀ। ਹੋ ਸਕਦਾ ਕਿਸੇ ਬਾਬੇ ਦੇ ਚੇਲੇ ਹੋਣ ਜਾਂ ਕੁਛ ਵੀ ਹੋਣ, ਪਰ ਮੈਂ ਆਪਣੀ ਗਲਤੀ ਮੰਨਦਾ, ਮੈਨੂੰ ਇੱਦਾਂ ਦੀ ਵੀਡੀਓ ਨਹੀਂ ਪਾਣੀ ਚਾਹੀਦੀ। ਕਿਸੇ ਤੇ ਕਿਸੇ ਨੂੰ ਜੱਜ ਕਰਨਾ ਵੀਡੀਓ ਰਾਹੀਂ ਜਾਂ ਕਿਸੇ ਨੂੰ ਕਹਿਣਾ ਵੀ ਤੂੰ ਵਿਹਲਾ ਆ ਜਾਂ ਫਲਾਨਾ ਆ, ਨਹੀਂ ਕਹਿਣਾ ਚਾਹੀਦਾ। ਹਰੇਕ ਦਾ ਆਪਣਾ ਜਿਉਣ ਦਾ ਢੰਗ ਹੈ, ਚਾਹੇ ਉਹ ਵਿਹਲਾ ਹੈ, ਚਾਹੇ ਕੰਮ ਕਰਦਾ ਹੈ, ਚਾਹੇ ਜਿੱਦਾਂ ਮਰਜ਼ੀ ਹੈ, ਹਰੇਕ ਦਾ ਆਪਣਾ ਢੰਗ ਹੈ ਤੇ ਉਹਦੀ ਆਪਣੀ ਮਰਜ਼ੀ ਹੈ। ਅਸੀਂ ਆਪਣੀ ਮਰਜ਼ੀ ਨਹੀਂ ਥੋਪ ਸਕਦੇ ਕਿਸੇ ਤੇ, ਅਸੀਂ ਕਿਸੇ ਨੂੰ ਕੰਟਰੋਲ ਨਹੀਂ ਕਰ ਸਕਦੇ ਆਪਣੀਆਂ ਗੱਲਾਂ ਨਾਲ ਜਾਂ ਆਪਣੇ ਜੋ ਤੁਹਾਡੇ ਇਰਾਦੇ ਆ ਉਹਨਾਂ ਦੇ ਨਾਲ। ਫਿਰ ਨਾ ਮੈਨੂੰ ਪੰਜਾਬੀ ਦੀਆਂ, ਉਹਨਾਂ ਦਿਨਾਂ 'ਚ ਇੱਕ ਵੀਡੀਓ ਚੱਲੀ ਸੀ, ਪੰਜਾਬੀ ਦੀਆਂ ਪੰਜ ਕੀਆਂ, ਕੀ ਕੀ ਕੀ। ਵੈਸੇ ਪੰਜਾਬੀ 'ਚ ਇੱਕ ਹੋਰ ਮਤਲਬ ਹੁੰਦਾ, ਇੰਗਲਿਸ਼ 'ਚ ਹੋਰ ਮਤਲਬ ਹੁੰਦਾ ਆ। ਇੰਗਲਿਸ਼ 'ਚ ਤਾਂ ਹੁੰਦਾ ਬਈ ਕੀ ਮਤਲਬ ਕੁੰਜੀ, ਚਾਬੀ ਦੀ ਕੁੰਜੀ, ਤੇ ਪੰਜਾਬੀ 'ਚ ਕੀ ਦਾ ਮਤਲਬ ਕੁਛ ਹੋਰ ਹੁੰਦਾ ਹੈ। ਜਿੱਦਾਂ ਮੈਨੂੰ ਕੀ, ਤੈਨੂੰ ਕੀ, ਸਾਨੂੰ ਕੀ, ਉਹਨੂੰ ਕੀ, ਸਾਰਿਆਂ ਨੂੰ ਕੀ, ਆਹ ਕੀ ਆ, ਉਹ ਕੀ, ਜਿੱਦਾਂ ਮਰਜ਼ੀ। ਵੀ ਮੈਨੂੰ ਕੀ, ਅਗਲਾ ਜੋ ਮਰਜ਼ੀ ਕਰੇ, ਵੀ ਤੈਨੂੰ ਕੀ, ਮੈਂ ਜੋ ਮਰਜ਼ੀ ਕਰਾਂ। ਇਹ ਕੀਆਂ ਫਿਰ ਮੈਂ ਦਿਮਾਗ 'ਚ ਲੜਾਈਆਂ, ਮੈਂ ਕਿਹਾ ਯਾਰ ਨਾ ਬਈ, ਇੱਦਾਂ ਦਾ ਕੰਮ ਨਹੀਂ ਹੁਣ ਨੈਕਸਟ ਟਾਈਮ ਕਰਨਾ। ਅਸੀਂ ਕੀ ਲੈਣਾ ਯਾਰ, ਹਰੇਕ ਦੀ ਆਪਣਾ ਰਹਿਣ ਦਾ ਢੰਗ ਹੈ। ਕੋਈ ਵਿਹਲੇ ਰਹਿ ਕੇ ਵੀ ਅਫੋਰਡ ਕਰ ਜਾਂਦਾ ਹੈ, ਕੋਈ ਬੰਦਾ ਕੰਮ ਕਰਕੇ ਵੀ ਉਹਦਾ ਸਰਦਾ ਨਹੀਂ ਹੈਗਾ। ਇਹ ਦੁਨੀਆ ਅਲੱਗ-ਅਲੱਗ ਤਰ੍ਹਾਂ ਦੀ ਹੈ। ਅਸੀਂ ਹਰੇਕ ਨੂੰ ਆਪਣੇ ਨਜ਼ਰੀਏ ਨਾਲ ਸੋਚਣ ਲੱਗ ਪੈਂਦੇ ਹਾਂ, ਜੇ ਮੈਂ ਇੱਦਾਂ ਹੈ ਤਾਂ ਅਗਲਾ ਵੀ ਇੱਦਾਂ ਦਾ ਹੋਏਗਾ। ਨਹੀਂ, ਹਰੇਕ ਦਾ ਨਾ ਅਲੱਗ-ਅਲੱਗ ਸਿਸਟਮ ਹੈ, ਹਰੇਕ ਦਾ ਘਰ ਦਾ, ਹਰੇਕ ਦੇ ਆਪਣੇ ਖਰਚੇ ਆ, ਅਲੱਗ ਤਰੀਕੇ ਦੇ ਖਰਚੇ ਆ, ਕਿਸੇ ਦੇ ਵੱਧ ਹੈ, ਕੋਈ ਥੋੜ੍ਹਿਆਂ ਨਾਲ ਵੀ ਸਾਰ ਲੈਂਦਾ ਹੈ। ਅਸੀਂ ਜੱਜ ਕਰਨਾ ਘੱਟ ਕਰ ਦਈਏ ਹਰੇਕ ਬੰਦੇ ਨੂੰ ਆਪਣੇ ਨਜ਼ਰੀਏ ਨਾਲ। ਖੁਦ ਜੋ ਆਪਣੇ ਕੰਟਰੋਲ 'ਚ ਹੈ, ਖੁਦ ਜੋ ਅਸੀਂ ਆਪਣੇ ਕੰਟਰੋਲ 'ਚ ਕਰ ਸਕਦੇ ਹਾਂ, ਉੱਥੇ ਤੱਕ ਹੀ ਸੀਮਿਤ ਰਹਿਣਾ ਬਿਹਤਰ ਹੈ ਅੱਜ ਕੱਲ੍ਹ ਦੇ ਜ਼ਮਾਨੇ 'ਚ, ਸਪੈਸ਼ਲੀ ਅੱਜ ਕੱਲ੍ਹ ਦੇ ਜ਼ਮਾਨੇ 'ਚ। ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ। ਪਹਿਲਾਂ ਅੱਜ ਤੋਂ 50 ਸਾਲ ਪਹਿਲਾਂ ਜਾਂ 100 ਸਾਲ ਪਹਿਲਾਂ ਕੁਛ ਹੋਰ ਢੰਗ ਸੀ। ਹੁਣ ਦੀ ਦੁਨੀਆ ਕੋਈ, ਅੱਜ ਕੱਲ੍ਹ ਤਾਂ ਕੋਈ ਕਹਾ ਕੇ ਨਹੀਂ, ਅਗਲੇ ਨਿਆਣਾ ਵੀ ਕੋਈ ਗੱਲ ਕਹਾ ਕੇ ਰਾਜੀ ਨਹੀਂ ਹੈਗਾ। ਬਾਕੀ ਦੇਖੋ, ਜ਼ਿਆਦਾ ਵਿਹਲਾ ਰਹਿਣਾ ਵੀ ਵਧੀਆ ਨਹੀਂ ਅਤੇ ਜ਼ਿਆਦਾ ਵਿਅਸਤ ਰਹਿਣਾ ਵੀ ਵਧੀਆ ਨਹੀਂ। ਇਹ ਮੇਰੇ ਆਪਣੇ ਵਿਚਾਰ ਹੈ। ਵਿਹਲੇ ਰਹਿਣ ਨਾਲ ਤਾਂ ਤੁਹਾਨੂੰ ਪਤਾ ਹੀ ਆ ਕੀ ਨੁਕਸਾਨ ਹੁੰਦੇ ਆ। ਮੈਂ ਇਹਦੇ ਬਾਰੇ ਗੱਲ ਹੀ ਨਹੀਂ ਕਰੂੰਗਾ, ਬੰਦੇ ਮਗਰ ਪੈ ਜਾਂਦੇ ਆ ਫਿਰ, ਕਹਿੰਦੇ ਤੂੰ ਇੱਦਾਂ ਕਿਉਂ ਗੱਲ ਕਰਦਾ। ਵਿਅਸਤ ਰਹਿਣ ਦੇ ਨੁਕਸਾਨ ਇਹ ਆ ਵੀ ਤੁਹਾਡਾ ਆਲੇ ਦੁਆਲੇ ਨਾਲ ਇੰਟਰੈਕਸ਼ਨ ਘੱਟ ਜਾਂਦਾ ਆ, ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ, ਦੋਸਤਾਂ ਮਿੱਤਰਾਂ ਨਾਲ। ਬਹੁਤ ਜ਼ਿਆਦਾ ਵਿਅਸਤ ਰਹਿਣਾ ਵੀ ਵਧੀਆ ਨਹੀਂ ਹੁੰਦਾ। ਸਲਾਹਾਂ ਦੇਣੀਆਂ ਸੌਖੀਆਂ ਹੈ, ਪਰ ਉਹਨੂੰ ਅਮਲ 'ਚ ਲਿਆਉਣਾ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ ਵੀ ਤੁਸੀਂ ਦੁਨੀਆ ਨੂੰ ਕੰਟਰੋਲ ਕਰਨਾ ਚਾਹੁੰਦੇ ਹੋ, ਪਰ ਖੁਦ 'ਤੇ ਕੰਟਰੋਲ ਨਹੀਂ ਕਰਨਾ ਚਾਹੁੰਦੇ। ਸੋ ਹਮੇਸ਼ਾ ਹਰੇਕ ਚੀਜ਼ ਜੇ ਕਹਿਣੀ ਹੈ ਤਾਂ ਖੁਦ 'ਤੇ ਜ਼ਰੂਰ ਅਜ਼ਮਾਉਣੀ ਚਾਹੀਦੀ ਹੈ। ਇਹ ਵਾਕਈ ਇਹ ਗੱਲ ਹੋ ਸਕਦੀ ਹੈ, ਇਹ ਸੋਚਣ ਵਾਲੀ ਗੱਲ ਹੈ ਵੀ ਖੁਦ 'ਤੇ, ਖੁਦ ਦੀਆਂ ਜਿੰਨੀਆਂ ਵੀ ਕਮੀਆਂ ਹੈ, ਉਹਨਾਂ 'ਤੇ ਕੰਟਰੋਲ ਜ਼ਰੂਰ ਕਰਨਾ ਚਾਹੀਦਾ। ਅੱਜ ਮੈਂ ਵੀ ਥੋੜ੍ਹਾ ਵਿਹਲਾ ਹਾਂ, ਅੱਜ ਐਤਵਾਰ ਹੈ ਅਤੇ ਮੈਂ ਵੀਡੀਓ ਇਸੇ ਚੱਕਰ 'ਚ ਬਣਾ ਰਿਹਾ ਸੀ। ਮੈਂ ਕਿਹਾ ਪਿੱਛੇ ਲਾਊਡ ਸਪੀਕਰ ਚੱਲਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਪਿੰਡਾਂ 'ਚ ਅੱਜ ਕੱਲ੍ਹ ਵਿਆਹ ਦਾ ਜ਼ੋਰ ਹੈ, ਵਿਹਲਾ ਕੋਈ ਨਹੀਂ ਹੈਗਾ। ਤੁਹਾਨੂੰ ਸਿੱਧੀ ਗੱਲ ਦੱਸ ਦੇਵਾਂ, ਆਪਣਾ ਕੰਮ ਕਰੋ ਜਿਹੜਾ ਕਰਨੇ ਵਾਲਾ ਆ, ਅਸੀਂ ਕਰਦੇ ਹਾਂ, ਠੀਕ ਹੈ, ਵਧੀਆ ਚੱਲ ਰਿਹਾ ਹੈ, ਹਰੇਕ ਦਾ ਵਧੀਆ ਚੱਲਦਾ ਹੈ, ਕੋਈ ਕਿਸੇ ਤੋਂ ਘੱਟ ਨਹੀਂ ਹੈਗਾ, ਕਿਸੇ ਨੂੰ ਸਲਾਹਾਂ ਦੇਣ ਦੀ ਜ਼ਰੂਰਤ ਨਹੀਂ ਹੈਗੀ। ਹੋਰ ਕੀ ਹੈ, ਬਹੁਤੇ ਬੰਦੇ ਇਹੀ ਕੁਛ ਹੈ, ਕਮੈਂਟਾਂ ਦੇ ਵਿੱਚ ਦੇਖ ਲਓ, ਤੁਹਾਨੂੰ ਸਲਾਹਾਂ ਦੇਣੀਆਂ ਸ਼ੁਰੂ ਕਰ ਦੇਣਗੇ, ਕਰਨਗੇ। ਹਰੇਕ ਬੰਦਾ ਦਿੰਦਾ ਹੈ ਸਲਾਹਾਂ, ਤੂੰ ਇੱਦਾਂ ਕਰ, ਤੂੰ ਉੱਦਾਂ ਕਰ, ਤੈਨੂੰ ਇੱਦਾਂ ਕਰਨੀ ਚਾਹੀਦੀ ਹੈ। ਚੰਗੀ ਲੱਗਦੀ ਹੈ ਤਾਂ ਕਰ ਲਓ, ਨਹੀਂ ਚੰਗੀ ਲੱਗਦੀ ਨਾ ਕਰੋ, that's it.
ਦੁਨੀਆ ਇੱਦਾਂ ਹੀ ਚੱਲਦੀ ਹੈ, ਦੁਨੀਆ ਕਿਸੇ ਦੇ ਕਹੇ ਤੇ ਨਹੀਂ ਚੱਲਦੀ, ਆਪਣੀ ਮਰਜ਼ੀ ਨਾਲ ਚੱਲਦੀ ਹੈ। ਹਰੇਕ ਬੰਦਾ ਆਪਣੀ ਮਰਜ਼ੀ ਨਾਲ ਚੱਲਦਾ। ਅੱਜ ਥੋੜ੍ਹੀ ਥੋੜ੍ਹੀ ਬੱਦਲਵਾਈ ਹੈ, ਹੋ ਸਕਦਾ ਮੀਂਹ ਪੈ ਜਾਵੇ। ਤੇ ਵਿਆਹਾਂ ਦਾ ਇਸ ਟਾਈਮ ਜ਼ੋਰ ਹੈ, ਫਰਵਰੀ ਮਹੀਨਾ ਹੈ ਤੇ ਅੱਜ ਦਾ ਦਿਨ ਮੇਰੇ ਕੋਲ ਵਿਹਲਾ ਹੈ, ਬਾਕੀ ਦਿਨ ਮੈਂ ਸੱਤੇ ਦਿਨ ਬਿਜ਼ੀ ਹੈ, ਬਿਲਕੁਲ ਟੋਟਲੀ ਬਿਜ਼ੀ। ਵਿਆਹ ਖਾਣ ਵਾਲੇ ਵੀ ਹੈ ਤੇ ਵਿਆਹ ਤਿਆਰ ਵੀ ਕਰਨੇ ਆ ਮੈਂ, ਕਿਉਂਕਿ ਮੈਂ ਐਡੀਟਿੰਗ ਦਾ ਹੀ ਕੰਮ ਕਰਦਾ ਹਾਂ ਤੇ ਇਹੀ ਕੁਛ ਕਰਦਾ ਹਾਂ। ਤੇ ਆ ਮੈਂ ਹੁਣ ਆਪਣੀ ਨਾ ਕਿੱਟ ਚੇਂਜ ਕੀਤੀ ਸੀ ਵੀਡੀਓ ਦੀ, ਇਹਦੇ ਬਾਰੇ ਮੈਂ ਥੋੜ੍ਹੀ ਜਿਹੇ ਚਿਰ ਬਾਅਦ ਅੱਜ ਦੇਖਦਾ, ਅੱਜ ਇਹ ਵੀਡੀਓ ਬਣ ਗਈ ਤਾਂ ਅੱਜ ਬਣਾਊਂਗਾ ਜਾਂ ਫਿਰ ਕੁਛ ਅਗਲੇ ਦਿਨਾਂ 'ਚ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।